ਠੇਕੇਦਾਰੀ ਸਿਸਟਮ ਦਾ ਵਿਰੋਧ ਕਰਦੇ ਹੋਏ ਅੱਜ ਫਿਰ ਪੱਲੇਦਾਰਾਂ ਵੱਲੋਂ ਕੀਤਾ ਗਿਆ ਇੱਕ ਰੋਸ ਮਾਰਚ ਅਤੇ ਪੰਜਾਬ ਸਰਕਾਰ ਤੋਂ ਕੀਤੀ ਮੰਗ ਕਿ ਠੇਕੇਦਾਰ ਸਿਸਟਮ ਨੂੰ ਕੀਤਾ ਜਾਵੇ ਬੰਦ। ਸੋਮਵਾਰ ਨੂੰ ਸਾਢੇ ਦਸ ਵਜੇ ਦੇ ਲਗਭਗ ਬਠਿੰਡਾ ਦੀ ਦਾਣਾ ਮੰਡੀ ਵਿਖੇ ਰੋਸ ਮਾਰਚ ਕਰਦੇ ਪੱਲੇਦਾਰਾਂ ਨੇ ਕਿਹਾ ਕਿ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਿਆ ਜਾ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਠੇਕੇਦਾਰੀ ਸਿਸਟਮ ਨੂੰ ਬੰਦ ਕਰੇ, ਕਿਉਂਕਿ ਉਹ ਪੱਲੇਦਾਰਾਂ ਦੀ ਲਗਾਤਾਰ ਲੁੱਟ ਕਰ ਰਹੇ ਹਨ। ਉਹਨਾਂ ਕਿਹਾ ਕਿ ਅਗਰ ਇਸ ਤੇ ਪੰਜਾਬ ਸਰਕਾਰ ਵੱਲੋਂ ਗੌਰ ਨਹੀਂ ਕੀਤਾ ਜਾਂਦਾ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ਾਂ ਨੂੰ ਤੇਜ਼ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੀਆਂ ਇਹ- ਇਹ- ਇਹ ਸਾਰੀਆਂ ਤਸਵੀਰਾਂ, ਜਿੱਥੇ ਪੱਲੇਦਾਰਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਅੱਜ ਇੱਕ ਰੋਸ ਮਾਰਚ ਕੀਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ, ਮਾਨ ਦੀ ਸਰਕਾਰ ਹਾਏ ਹਾਏ! ਠੇਕੇਦਾਰੀ ਸਿਸਟਮ ਹਾਏ ਹਾਏ! ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਕੀਤੇ ਹੋਏ ਵਾਅਦੇ।
ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਨਾਮ?
ਮੇਰਾ ਨਾਮ ਮੇਵਾ ਸਿੰਘ ਹੈ ਬਾਈ। ਮੈਂ ਚਾਲੀ ਸਾਲ ਤੋਂ ਪੱਲੇਦਾਰਾਂ ਦੀ ਨੁਮਾਇੰਦਗੀ ਕਰਦਾ ਰਿਹਾ।
ਕੀ ਅਹੁਦਾ ਤੁਹਾਡੇ ਕੋਲੇ?
ਮੇਰੇ ਕੋਲੇ ਸੂਬਾ ਕਮੇਟੀ ਦਾ ਅਹੁਦਾ, ਜਾਣੀ ਅਹੁਦੇਦਾਰੀ ਹੋਇਆ, ਜ਼ਿੰਮੇਵਾਰੀ ਹੈ ਬਸ। ਇਹ ਇੱਕ ਅਹੁਦਾ ਹੀ ਹੈ ਜਿਹੜਾ ਬੰਦਾ ਜ਼ਿੰਮੇਵਾਰੀ ਨਿਭਾ ਰਿਹਾ ਹੈ।
ਕੀ ਮਾਮਲਾ ਕੀ ਹੈ ਤੁਹਾਡਾ?
ਮਾਮਲਾ ਇਹ ਹੈ ਵੀ ਚਾਲੀ ਸਾਲ ਤੋਂ ਲੈ ਕੇ ਠੇਕੇਦਾਰੀ ਸਿਸਟਮ ਦੇ ਜਿਹੜਾ ਇਹ ਬਹੁਤ ਵੱਡਾ ਪੱਲੇਦਾਰਾਂ ਨੂੰ ਇੱਕ ਰੋਗ ਲੱਗਾ ਹੋਇਆ ਕੋਹੜ। ਠੇਕੇਦਾਰ ਸੱਤਰ ਬੱਬ ਤੇ ਲਿਆਉਂਦਾ, ਇੱਕ ਸੌ ਵੀਹ ਤੇ ਲਿਆਉਂਦਾ ਹੈ। ਉਹ ਮਨ ਮਰਜ਼ੀ ਦੇ ਰੇਟ ਦਿੰਦਾ ਹੈ। ਕਿਤੇ ਇੱਕ ਰੁਪਿਆ ਵੀਹ ਪੈਸੇ ਵੀ ਹੈ। ਇੱਧਰ ਉੱਤਰੇ ਜਾਈਏ ਬਠਿੰਡੇ ਵੱਲ, ਆਪਣੇ ਮੋਗੇ ਕੰਨੀ, ਸ਼ਾਹਕੋਟ, ਫਰੀਦਕੋਟ, ਇੱਧਰ ਅੰਬ- ਆਪਣਾ ਲੁਧਿਆਣਾ, ਆਹ ਜਲੰਧਰ ਵਗੈਰਾ, ਉੱਧਰ ਬਹੁਤ ਘੱਟ ਰੇਟ ਦਿੱਤੇ ਜਾਂਦੇ ਨੇ, ਬਹੁਤ ਘੱਟ। ਅਸੀਂ ਚਾਹੁੰਦੇ ਹਾਂ ਵੀ ਜੋ ਸਰਕਾਰ ਠੇਕੇਦਾਰਾਂ ਨੂੰ ਦਿੰਦੀ ਹੈ, ਜਿਹੜਾ ਵੀ ਕੁਝ ਦਿੰਦੀ ਹੈ, ਉਹ ਸਾਨੂੰ ਪੱਲੇਦਾਰਾਂ ਨੂੰ ਸਿੱਧਾ ਦਿੱਤਾ ਜਾਵੇ। ਸਾਡੀ ਹੋਰ ਕੋਈ ਮੰਗ ਨਹੀਂ, ਇਹੀ ਮੰਗ ਹੈ ਵੀ ਪੱਲੇਦਾਰਾਂ ਨੂੰ ਉਣੰਜਾ ਬੱਬ ਨਾਲ ਦਿੰਦੇ ਨੇ, ਠੇਕੇਦਾਰਾਂ ਨੂੰ ਕਿੰਨਾ ਦਿੰਦੇ ਨੇ, ਉਹੀ ਸਾਨੂੰ ਦਿੱਤਾ ਜਾਵੇ ਬਸ। ਇਹ ਸਾਡੀ ਜਿਹੜੀ ਪੰਜਾਬ ਦੀ ਸੰਘਰਸ਼ ਕਮੇਟੀ ਹੈ ਸਮੁੱਚੇ ਪੰਜਾਬ ਦੀ, ਉਹਨਾਂ ਵੱਲੋਂ ਇਹ ਮੰਗ ਹੈ ਵੀ ਠੇਕੇਦਾਰੀ ਸਿਸਟਮ ਨੂੰ ਪਰੇ ਕਰਕੇ ਪੱਲੇਦਾਰਾਂ ਨੂੰ ਜਿਵੇਂ ਇਹ ਤੇ ਵੀ ਸਾਡੇ ਅਸੀਂ ਐਗਰੀ ਹਾਂ ਵੀ ਜੇ ਸਾਨੂੰ ਮੰਡੀਕਰਨ ਨਾਲ ਜੋੜਿਆ ਜਾਵੇ, ਦਸ ਪਰਸੈਂਟ, ਪੰਜ ਪਰਸੈਂਟ ਜੋ ਵੀ ਵੱਧਦਾ ਹੈ, ਹਰ ਸਾਲ ਵਧੇ, ਤਾਂ ਕਿ ਜਿਹੜੀਆਂ ਸਾਨੂੰ ਔਕੜਾਂ ਆਉਂਦੀਆਂ ਨੇ ਠੇਕੇਦਾਰੀ ਸਿਸਟਮ ਰਾਹੀਂ। ਹੁਣ ਈਪੀਐਫ ਕੱਟਦਾ ਹੈ, ਬਾਰਾਂ ਪਰਸੈਂਟ ਠੇਕੇਦਾਰ ਦਾ ਕੱਟਣਾ ਚਾਹੀਦਾ, ਬਾਰਾਂ ਪੱਲੇਦਾਰਾਂ ਦਾ ਕੱਟਣਾ ਚਾਹੀਦਾ। ਉਹ ਸਾਰੇ ਦਾ ਸਾਰਾ ਪੱਲੇਦਾਰਾਂ ਤੋਂ ਕੱਟਿਆ ਜਾਂਦਾ ਹੈ। ਈਐਸਆਈ ਹੈ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਉਹ ਚਾਰ ਪਰਸੈਂਟ ਧੱਕੇ ਨਾਲੇ ਕੱਟਿਆ ਜਾ ਰਿਹਾ ਹੈ, ਦੋ ਪਰਸੈਂਟ ਹੋਰ ਥੋਪਿਆ ਜਾ ਰਿਹਾ ਹੈ। ਇਹ ਚੀਜ਼ਾਂ ਨੇ ਜਿਹੜੀਆਂ, ਇਹ ਧੱਕਾ ਸਰਾਸਰ ਸਰਕਾਰ ਦਾ। ਪੱਲੇਦਾਰਾਂ ਨੂੰ ਬਣਦੀ ਪੇਮੈਂਟ ਸਰਕਾਰ ਦੇਵੇ, ਜਿਹੜੀ ਠੇਕੇਦਾਰਾਂ ਨੂੰ ਦਿੰਦੀ ਹੈ ਉਸੇ ਹਿਸਾਬ ਨਾਲ ਪੱਲੇਦਾਰਾਂ ਨੂੰ ਦਿੱਤੀ ਜਾਵੇ ਪੇਮੈਂਟ। ਅਸੀਂ ਸਾਰੇ ਕੰਮਕਾਰ ਦੀ ਜ਼ਿੰਮੇਵਾਰੀ ਸਾਡੀ ਹੈ, ਠੇਕੇਦਾਰ ਤਾਂ ਜਾਂਦੇ ਨਹੀਂ ਹੈਗੇ ਸਟੇਸ਼ਨਾਂ ਤੇ, ਨਾ ਉਰੇ ਆਉਂਦੇ ਨੇ, ਅਸੀਂ ਆਪ ਹੀ ਕੰਮ ਕਰਦੇ ਹਾਂ।
ਅੱਜ ਤੁਹਾਡੇ ਵੱਲੋਂ ਡੀਸੀ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ।
ਹਾਂਜੀ, ਅੱਜ ਸਾਡੇ ਵੱਲੋਂ ਸਾਰੇ ਡੀਸੀ ਸਾਹਿਬਾਨਾਂ ਨੂੰ, ਪੰਜਾਬ ਦਿਆਂ ਨੂੰ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ।
ਜੇ ਨਹੀਂ ਮੰਗ ਤੇ ਗੌਰ ਹੁੰਦਾ ਫਿਰ ਕੀ ਸੀ?
ਤਾਂ ਫਿਰ ਜੋ ਸੰਘਰਸ਼ ਕਮੇਟੀ ਪੰਜਾਬ ਦੀ ਪੱਲੇਦਾਰਾਂ ਦੀ ਸਮੁੱਚੀ ਸੰਘਰਸ਼ ਦਾ ਐਲਾਨ ਕਰੇਗੀ, ਉਹ ਤੇ ਅਸੀਂ ਫੁੱਲ ਚਾੜਾਂਗੇ।
ਮਾਨ ਦੀ ਸਰਕਾਰ ਹਾਏ ਹਾਏ, ਠੇਕੇਦਾਰੀ ਸਿਸਟਮ ਹਾਏ ਹਾਏ, ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੀਤੇ ਹੋਏ ਵਾਅਦੇ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ, ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਹੈ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ। ਮੈਂ ਗੋਨਿਆਣਾ ਮੰਡੀ ਤੋਂ ਰਜਿਸਟਰ ਨੰਬਰ ਸੈਂਤੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦਾ ਵਰਕਰ ਹਾਂ ਤੇ ਸੂਬਾ ਕਮੇਟੀ ਮੈਂਬਰ ਹਾਂ ਜੀ।
ਕੀ ਮਾਮਲਾ ਕੀ ਹੈ ਯਾਰ?
ਮਾਮਲਾ ਕੀ ਹੈ ਜੀ, ਜੋ ਠੇਕੇਦਾਰ ਨੂੰ ਇਹ ਅ, ਸਰਕਾਰ ਪੰਜਾਹ ਪਰਸੈਂਟ ਅਬੱਬ ਤੇ ਟੈਂਡਰ ਦਿੰਦੀ ਹੈ, ਸਾਡੀ ਇੱਕ ਹੀ ਮੰਗ ਆ ਵੀ ਮੁੱਖ ਮੰਤਰੀ ਤੋਂ ਵੀ ਉਹੀ ਜੇ ਅਦਾਇਗੀ ਸਿੱਧੀ ਪੰਜਾਹ ਪਰਸੈਂਟ ਤੇ ਸਾਨੂੰ ਦਿੱਤੀ ਜਾਵੇ ਜੀ। ਹੁਣ ਜੋ ਤੁਸੀਂ ਪੁੱਛ ਰਹੇ ਹੋ ਵੀ ਠੇਕੇਦਾਰ ਕੀ ਦਿੰਦਾ, ਇਹ ਪੰਜਾਹ ਪਰਸੈਂਟ ਤੋਂ ਸਰਕਾਰ ਨੇ ਪਹਿਲਾਂ ਇਹ ਉਹ ਖੁੱਲੇ ਬੱਬ ਹੁੰਦੇ ਸੀ ਜੀ, ਫਿਰ ਕਾਂਗਰਸ ਸਰਕਾਰ ਨੇ ਇੱਕ ਸੌ ਵੀਹ ਕਰਤਾ, ਉਦੋਂ ਬਾਅਦ ਇਹਨਾਂ ਨੇ ਪਝੱਤਰ ਕਰਤੇ ਜੀ, ਪਝੱਤਰ ਤੋਂ ਫਿਰ ਪੰਜਾਹ ਕਰਤੇ ਜੀ, ਪੰਜਾਹ ਤੋਂ ਹੁਣ ਉਹ ਚੋਂ ਠੇਕੇਦਾਰ ਪਾਉਂਦਾ ਜੀ। ਠੇਕੇਦਾਰ ਜਾ ਕੇ ਕੋਈ ਵੀਹ ਬੱਬ ਪਾਉਂਦਾ, ਕੋਈ ਉਣੰਜਾ ਵੀ ਪਾਉਂਦਾ, ਕੋਈ ਚਾਲੀ ਪਾ ਲਿਆਉਂਦਾ। ਉਦੋਂ ਬਾਅਦ ਠੇਕੇਦਾਰ ਕਹਿੰਦਾ ਜੀ ਅ ਮੈਂ ਤਾਂ ਇਹ ਰੇਟ ਦਊਂਗਾ, ਜੇ ਤੁਸੀਂ ਕੰਮ ਕਰਨਾ ਤਾਂ ਤੁਸੀਂ ਕਰ ਲਓ, ਨਹੀਂ ਮੈਂ ਲੇਬਰ ਹੋਰ ਲਿਆਊਂਗਾ। ਸਾਡੀ ਇਹੀ ਸ- ਸਰਕਾਰ ਤੋਂ ਮੰਗ ਆ ਵੀ ਜਦੋਂ ਸੈਂਟਰ ਤੋਂ ਤੁਸੀਂ ਪੰਜਾਹ ਪਰਸੈਂਟ ਦੇ ਅਬੱਬ ਤੇ ਤੁਹਾਨੂੰ ਸੈਂਟਰ ਸਰਕਾਰ ਦਿੰਦੀ ਆ, ਉਹ ਬਣਦੇ ਰੇਟ ਸਾਨੂੰ ਦਿੱਤੇ ਜਾਣ, ਸਿੱਧੀ ਅਦਾਇਗੀ ਦਿੱਤੀ ਜਾਵੇ ਜੀ।
ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ?
ਹਾਂ- ਹਾਂਜੀ, ਅੱਜ ਅਸੀਂ ਡੀਸੀ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ ਜੀ। ਸਾਡੀ ਮੰਨ ਲਓ ਅਨਾਜ ਭਵਨ ਚ ਅਸੀਂ ਸੱਤ ਤਰੀਕ ਤੋਂ ਅ, ਦਸ ਤਰੀਕ ਤੱਕ ਚੰਡੀਗੜ੍ਹ ਧਰਨਾ ਲਾਇਆ, ਜਿਹਦੇ ਵਿੱਚ ਸਾਨੂੰ ਇਹੀ ਕੋਰਾ ਜਵਾਬ ਦੇ ਦਿੱਤਾ ਗਿਆ ਵੀ ਇਹ ਸਾਡੇ ਵੱਲੋਂ ਯੈਸ ਆ, ਜੇ ਤੁਹਾਡੀਆਂ ਕੁਝ ਮੰਗਾਂ ਪੂਰੀਆਂ ਕਰ ਸਕਦੇ ਆ ਤਾਂ ਸੀਐਮ ਮਾਨ ਹੀ ਕਰ ਸਕਦੇ ਆ। ਉਹਦੇ ਵਿੱਚ ਫਿਰ ਅਸੀਂ ਉਹਨਾਂ ਦਾ ਆ ਕੇ ਸ- ਦਸ ਤਰੀਕ ਨੂੰ ਆ ਕੇ ਅਸੀਂ ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਜੀ ਅ, ਸੰਗਰੂਰ ਵਿਖੇ। ਅੱਜ ਪੰਜ ਤਰੀਕ ਹੋ ਗਈ, ਸਾਨੂੰ ਲਗਭਗ ਪੂਰਾ ਮਹੀਨਾ ਹੋ ਚੁੱਕਿਆ ਜੀ, ਕੋਈ ਵੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਦੋ ਵਾਰੀ ਸੀਐਮ ਦਫ਼ਤਰ ਦੀ ਵੀ ਸਾਡੀ ਮੀਟਿੰਗ ਹੋ ਚੁੱਕੀ ਹੈ, ਉਹ ਪੀਏ ਨਾਲ ਹੋ ਜਾਂਦੀ ਹੈ ਜੀ, ਬਸ ਕੋਈ ਵੀ ਇਹਦੇ ਤੇ ਕੋਈ ਗੌਰ ਨਹੀਂ ਕੀਤੀ ਗਈ।
ਠੇਕੇਦਾਰ ਸਿਸਟਮ ਤੁਹਾਡੇ ਵੱਲੋਂ ਅਮ, ਵੀ ਮੰਗ ਕੀਤੀ ਜਾ ਰਹੀ ਵੀ ਵੀ ਆਪਣਾ ਵੀ ਨਹੀਂ ਹੋਣਾ, ਬੰਦ ਹੋਣਾ ਚਾਹੀਦਾ ਹੈ।
ਹਾਂਜੀ ਹਾਂਜੀ, ਅਸੀਂ ਇਹੀ ਬਣ- ਮੰਗ ਕਰਦੇ ਹਾਂ ਵੀ ਜੋ ਸਰਕਾਰ ਪੰਜਾਹ ਪਰਸੈਂਟ ਠੇਕੇਦਾਰ ਨੂੰ ਦਿੰਦੀ ਹੈ, ਵਿੱਚੋਂ ਵਿਚੋਲਾ ਕੱਢ ਦਿੱਤਾ ਜਾਵੇ, ਉਹੀ ਪੰਜਾਹ ਪਰਸੈਂਟ ਤੇ ਸਾਨੂੰ ਸਿੱਧੀ ਅਦਾਇਗੀ ਕੀਤੀ ਜਾਵੇ।
ਜ- ਜੇ ਸ- ਅਹ ਤੁਹਾਡੀ ਮੰਗ ਤੇ ਨਹੀਂ ਗੌਰ ਹੁੰਦਾ, ਫਿਰ ਕਿਸ ਤਰ੍ਹਾਂ ਸੰਘਰਸ਼?
ਫਿਰ ਜੇ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਸੰਘਰਸ਼ ਤੇਜ਼ ਕਰਾਂਗੇ, ਹੋ ਹੋ ਸਕਦਾ ਅਸੀਂ ਆਪਾਂ ਹੋਰ ਵੀ ਪੂਰਨ ਤੌਰ ਤੇ ਵੀ ਕੰਮ ਠੱਪ ਕਰ ਸਕਦੇ ਹਾਂ।
ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਮਾਮਲਾ ਹੈ?
ਅਸੀਂ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਸੈਂਤੀ, ਸਨ ਰਜਿਸਟਰ ਨੰਬਰ ਸੈਂਤੀ, ਬਠਿੰਡਾ ਜ਼ਿਲ੍ਹੇ ਦੀ ਅੱਜ ਸਾਡੀ ਰੋਸ ਰੈਲੀ ਆ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ।
ਕੀ ਮਾਮਲਾ ਕੀ ਹੈ?
ਸਾਡਾ ਮਾਮਲਾ ਕਿ ਫੂਡ ਦੀਆਂ ਏਜੰਸੀਆਂ ਵਿੱਚੋਂ ਠੇਕੇਦਾਰੀ ਸਿਸਟਮ ਬੰਦ ਕਰਾਉਣ ਸੰਬੰਧੀ। ਸਾਡੀ ਸੱਤ ਤਰੀਕ ਤੋਂ ਲੈ ਕੇ ਸੰਗਰੂਰ ਵਿੱਚ ਧਰਨਾ ਲੱਗਿਆ ਹੋਇਆ ਪੱਕਿਆ ਤੌਰ ਤੇ। ਸਾਡੀ ਪੰਜਾਬ ਸਰਕਾਰ ਨੇ ਹਾਲੇ ਤੱਕ ਕੋਈ ਮੰਗ ਤੇ ਸੋਚ ਵਿਚਾਰ ਨਹੀਂ ਕੀਤਾ। ਸਾਡੀਆਂ ਬਹੁਤ ਮੀਟਿੰਗਾਂ ਹੋ ਗਈਆਂ ਇਹਨਾਂ ਨਾਲ, ਸਾਡੀ ਹਾਲੇ ਮੰਗ ਦਾ ਕੋਈ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ।
ਠੇਕੇਦਾਰ ਵੱਲੋਂ ਕਿਸ ਤਰ੍ਹਾਂ ਦੀ ਜੇ ਆਪਾਂ ਗੱਲ ਲੁੱਟ ਕੀਤੀ ਜਾ ਰਹੀ ਹੈ?
ਠੇਕੇਦਾਰ ਸਾਡਿਆਂ ਤੋਂ ਸਾਡੀ ਲੁੱਟ ਕਰ ਰਹੇ ਆ। ਸਰਕਾਰ ਤੋਂ ਚੰਗੇ ਰੇਟ ਦਿੰਦੇ ਆ ਸਾਨੂੰ, ਕੋਈ ਦੋ ਰੁਪਏ ਦਿੰਦਾ, ਕਿਸੇ ਨੂੰ ਕਿਤੇ ਡੇਢ ਰੁਪਏ ਦੇਈ ਜਾਂਦਾ। ਇਹਦੇ ਵਿੱਚ ਅਸੀਂ ਆਪਣੇ ਜਵਾਕਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸੱਤ ਤਰੀਕ ਤੋਂ ਲੈ ਕੇ ਪੱਕੇ ਤੌਰ ਤੇ ਧਰਨੇ ਤੇ ਬੈਠੇ ਹਾਂ ਸੰਗਰੂਰ। ਉਹਦੇ ਕਾਰਨ ਹੀ ਅਸੀਂ ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਰੋਸ ਰੈਲੀ ਕਰਕੇ, ਜੇ ਸਾਡੀ ਮੰਗ ਨਹੀਂ ਪੂਰੀ ਕੀਤੀ ਜਾਂਦੀ ਤਾਂ ਕੱਲ੍ਹ ਨੂੰ ਸਾਨੂੰ ਸਾਡੀ ਕਮੇਟੀ ਵਾਂਗੂ ਜਿਵੇਂ ਵੀ ਹੁਕਮ ਦਾ ਸਾਨੂੰ ਪੱਕੇ ਤੌਰ ਕੰਮ ਬੰਦ ਕਰਨਾ ਪਵੇ। ਜੋ ਸਾਨੂੰ ਹੁਕਮ ਆਇਆ, ਅਸੀਂ ਉਹਦੀ ਪਾਲਣਾ ਕਰਾਂਗੇ।
ਹੋਣਾ ਕੀ ਚਾਹੀਦਾ? ਰੇਟ ਕੀ ਹੋਣੇ ਚਾਹੀਦੇ ਆ?
ਹਾਂਜੀ।
ਰੈਲੀ ਕਿੱਥੋਂ ਤੋਂ ਕਿੱਥੋਂ ਤੱਕ?
ਰੈਲੀ ਸਾਡੀ ਇੱਥੋਂ ਲੈ ਕੇ ਸਾਡੀ ਡੀਸੀ ਦਫ਼ਤਰ ਤੱਕ ਜਾਣਾ ਸੀ, ਰੋਡ ਮਾਰਚ ਕਰਕੇ ਡੀਸੀ ਨੂੰ ਮੰਗ ਪੱਤਰ ਦੇਣਾ ਤੇ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਹੀ ਅੱਜ ਰੋਸ ਰੈਲੀ ਆ।
ਹੋਣਾ ਕੀ ਚਾਹੀਦਾ? ਰੇਟ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ?
ਰੇਟ ਹੁਣ ਮਹਿੰਗਾਈ ਦੇ ਹਿਸਾਬ ਨਾਲ ਅੱਜ ਦੇਖ ਲਓ, ਮਹਿੰਗਾਈ ਕਿੱਥੇ ਦੀ ਕਿੱਥੇ ਵਗ ਗਈ। ਪੈਟਰੋਲ ਡੀਜ਼ਲ ਦੇ ਦਾਮ ਦੇਖ ਲਓ ਤੇ ਸਾਡਾ ਗੱਟਾ ਉਹੀ ਦੋ ਤਿੰਨ ਰੁਪਿਆ। ਜੇ ਸਾਡੇ ਅਸੀਂ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਸਾਨੂੰ ਤਾਂ ਪੰਜ ਸੱਤ ਰੁਪਏ ਗੱਟਾ ਚਾਹੀਦਾ।
ਠੇਕੇਦਾਰ ਕੀ ਰੇਟ ਲੈ ਰਿਹਾ ਜੇ ਗੱਲ ਕਰੀਏ?
ਠੇਕੇਦਾਰ ਸਰਕਾਰ ਤੋਂ ਕੋਈ ਤਿੰਨ ਰੁਪਏ ਲੈਂਦਾ, ਕੋਈ ਚਾਰ ਰੁਪਏ ਲੈਂਦਾ, ਉਹ ਡੋੜੀ ਰੇਟ ਆ ਪੰਜਾਬ ਦੇ।
ਸੋਨੂੰ ਕੀ ਦੇ ਰਿਹਾ?
ਸਾਨੂੰ ਕੋਈ ਦੋ ਰੁਪਏ ਦੇ ਜਾਂਦਾ, ਕੋਈ ਢਾਈ ਰੁਪਏ ਦੇ ਜਾਂਦਾ ਜੀ।
ਠੇਕੇਦਾਰ ਸਿਸਟਮ ਤੁਹਾਡੇ ਵੱਲੋਂ ਇਹ ਬੰਦ ਹੋਣਾ ਚਾਹੀਦਾ?
ਹਾਂ, ਸਾਡੇ ਵੱਲੋਂ ਇਸੇ ਠੇਕੇਦਾਰ ਸਿਸਟਮ, ਸਾਡੀ ਇਹੀ ਸਰਕਾਰ ਵੱਲੋਂ ਮੰਗ ਹੈ ਵੀ ਸਾਡਾ ਠੇਕੇਦਾਰੀ ਸਿਸਟਮ ਬੰਦ ਕਰਕੇ ਸਾਡੇ ਪੱਲੇਦਾਰਾਂ ਨੂੰ ਸਿੱਧੀ ਅਦਾਇਗੀ ਦਿੱਤੀ ਜਾਵੇ।